ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਆਜੋ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਵਧੀਆ।
ਬਹੁਤ ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ।
ਹਾਂ ਡਾਕਟਰ ਸਾਹਿਬ, ਬੱਬੂ ਹੈ ਜੀ ਆਪਣਾ, ਪਿੰਡ ਆਪਣਾ ਸਲਾਬਤਪੁਰਾ ਜੀ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ, ਰਾਮਪੁਰਾ ਫੂਲ ਜੀ, ਭਦੌੜ ਰਹਿ ਗਿਆ ਜੀ, ਭਗਤਾ ਭਾਈ ਰੂਪਾ।
ਹੂੰ ਠੀਕ ਆ। ਜ਼ਿਲ੍ਹਾ, ਤਹਿਸੀਲ ਬਾਈ, ਨੇੜੇ ਪਿੰਡ ਬਾਈ, Mobile number.
ਤਿਹੱਤਰ ਚਾਰ ਤਿਹੱਤਰ ਜੀ, ਸਤਾਰਾਂ ਤਿੰਨ ਸਤਾਰਾਂ।
ਠੀਕ। ਕਿਹੜਾ ਸੂਆ ਸੂਈ ਹੈ ਬਾਈ?
ਇਹ ਦੂਸਰਾ ਸੂਆ ਸੂਏ ਡਾਕਟਰ ਸਾਹਿਬ।
ਕਿਹੜੀ ਬਰੀਡ ਹੈ ਇਹ?
ਇਹ ਯਾਰ ਸ਼ਹਿਰ ਆ ਗਈ ਜੀ।
ਐਰ ਸ਼ਹਿਰ ਹੈ।
ਹਾਂਜੀ, ਦੂਜਾ ਸੂਆ ਜੀ।
ਦੂਜਾ ਸੂਆ ਕਦੋਂ ਸੂਈ ਹੈ?
ਇਹ ਜੀ ਸੁਬਾਹ ਸੂਈ ਸੀਗੀ ਛੇ ਵਜੇ।
ਛੇ ਵਜੇ।
ਹਾਂਜੀ, ਜੇਰ ਉਹ ਪਈ ਹੈ ਜੀ, ਪ੍ਰੋਪਰ ਪੈ ਗਈ ਨਾ ਬਤੋਏ।
ਜੇਰ ਪੈ ਗਈ ਹੈ। ਆ ਪਈ ਆ ਬੱਠਲ ਚ, ਕੰਪਲੀਟ ਆ, ਓਕੇ ਆ। ਬੱਚਾ ਕੀ ਦੇਤਾ ਜੀ?
ਬੱਚੀ ਦਿੱਤੀ ਡਾਕਟਰ ਸਾਹਿਬ, ਬਹੁਤ ਚੰਗੀ, ਬਹੁਤ ਚੰਗੀ।
ਬੱਚੀ ਬੜੀ ਚੰਗੀ ਆ ਯਾਰ। ਹਾਂ
ਥਣ ਦਿਖਾਓ ਜੀ ਬੱਚੀ ਦੇ, ਜਮੀ ਮਾਂ ਤੇ ਹੈ ਜੀ ਆਪਦੀ ਤੇ।
ਹੂੰ ਬੱਚੀ ਬਾਲੀ ਚੰਗੀ ਦਿੱਤੀ ਆ।
ਥਣ ਦਿਖਾਓ ਵੀ ਕਿੰਨੇ ਚੰਗੇ ਆ।
ਲੈ ਝੋਲੀ ਚੈੱਕ ਕਰ, ਕਿਆ ਬਾਤ, ਬਹੁਤ ਚੰਗਾ ਥਣ ਲੱਗਿਆ।
ਲਓ ਜੀ, ਬਾਹਲਾ ਚੰਗਾ ਥਣ ਆ ਜੀ ਬੱਚੀ ਨੂੰ, ਨਜਾਇਜ਼।
ਹੂੰ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਬਹੁਤ ਚੰਗੀ ਆ ਬਾਈ, ਕਿਉਂ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਕਰਮ ਵਾਲੀ ਨੇ।
ਹਾਂਜੀ ਹਾਂਜੀ, ਬਹੁਤ ਚੰਗੀ ਆ ਜੀ ਸਾਮ।
ਬੈਡ ਵੀ ਖੈਰ ਬਹੁਤ ਚੰਗੀ ਆ। ਲੇਵਾ ਦੇਖ ਬਾਈ, ਫਿੱਟ ਫਿੱਟ ਲੇਵਾ, ਪੂਰਾ ਪੰਡ ਵਾਲਾ ਲੇਵਾ, ਕਿਆ ਬਾਤ ਆ।
ਹਾਂਜੀ
ਫਿਟਿੰਗ ਬੜੀ ਤਕੜੀ ਆ ਨਾ ਲੇਵੇ ਦੀ।
ਹਾਂਜੀ ਹਾਂਜੀ, ਬਾਹਲਾ ਚੰਗਾ ਜੀ, ਠੰਡੀ ਸੀਲ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਥਣ ਥੁਣ ਬੜਾ ਚੰਗਾ,
ਨਾੜ ਦਿਖਾਓ ਜੀ ਕਿੰਨੀ।
ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ।
ਇਹ ਐ ਨਹੀਂ ਵੀ ਇੱਕ ਪਾਸੇ ਆ, ਦੂਸਰੇ ਪਾਸੇ ਵੀ ਆਈ ਹੈ।
ਹੂੰ
ਜਾਲ ਵਿਛਾਈ ਫਿਰਦੀ ਹੈ ਜੀ ਨਾੜਾਂ ਵਾਲਾ।
ਠੀਕ ਆ। ਲੈ ਹੂੰ ਪੂਰਾ ਪੰਡ ਵਾਲਾ ਲੇਵਾ ਕਨੇ।
ਹਾਂ, ਨੀਲੀਆਂ ਨਾੜਾਂ ਦੀ ਹੱਡ ਪੱਤਾ ਓਏ। ਹਾਂਜੀ,
ਇਧਰੋਂ ਨਾੜਾਂ ਨੂੜਾਂ ਚੈੱਕ ਕਰ ਲਓ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ। ਚਵਾਈ ਕਿਵੇਂ ਆ ਬੱਬੂ?
ਚਵਾਈ ਬਹੁਤ ਚੰਗੀ ਡਾਕਟਰ ਸਾਹਿਬ।
ਠੀਕ ਆ ਬਾਈ, ਚਵਾਈ ਵੀ ਇੱਕ ਨੰਬਰ ਹੈ।
ਹਾਂਜੀ ਹਾਂਜੀ, ਇੱਕ ਬਾਹਲੀ ਚੰਗੀ ਹੈ ਜੀ, ਜਿੰਨੀ ਚੰਗੀ ਹੈ ਜੀ, ਜਿੰਨੀ ਵੀ ਹੈ ਹਨਾ, ਬਹੁਤ ਚੰਗੀ ਹੈ ਜੀ ਬੈੜ, ਬੇਸ਼ਮੀ ਬੈੜ ਹੈ ਜੀ, ਕੋਈ ਟਾਂਗਲ ਟੈਪ ਨਹੀਂ।
ਲੇਵਾ ਲੂਵਾ ਬੜਾ ਕਮਾਲ ਆ। ਹੂੰ ਖੋਲ ਦੇ ਮੜੀ, ਤੋਰ ਕੇ ਦਿਖਾ ਦੇ। ਸਹੀ ਗੱਲ। ਹੂੰ ਸਹੀ ਆ। ਹੂੰ
ਤੇ ਲਓ ਜੀ।
ਵੱਡੀ ਗੱਲ ਜੇਰ ਦੀ ਹੁੰਦੀ ਆ, ਜੇਰ ਬੱਠਲ 'ਚ ਪਈ ਆ, ਬੱਚਾ ਮਗਰ ਵੱਛੀ, ਸਾਰੀਆਂ ਗੱਲਾਂ ਓਕੇ ਹਨ।
ਹਾਂਜੀ ਹਾਂਜੀ, ਆਏ ਬੱਤਾ। ਹਾਂਜੀ ਹਾਂਜੀ ਹਾਂਜੀ,
ਬੈੜ ਬਹੁਤ ਚੰਗੀ ਆ, ਪ੍ਰਿੰਟ ਇੱਕ ਨੰਬਰ, ਤੋਰਾ ਤੂਰਾ ਇੱਕ ਨੰਬਰ, ਕੱਦ ਬੈੱਡ ਥਣ ਥੂਣ ਇੱਕ ਨੰਬਰ ਆ ਕਿ ਨਹੀਂ ਬਾਈ?
ਸਾਰਾ ਕੁਛ ਇੱਕ ਨੰਬਰ ਮਿਲੂ ਜੀ।
ਹੂੰ ਕਿਆ ਬਾਤ ਆ ਬਾਈ, ਤੋਰਾ ਚੈੱਕ ਕਰ ਲਓ ਬੈੜ ਦਾ।
ਥੱਬੇ ਦਾ ਲੇਵਾ ਜੀ ਡਾਕਟਰ ਸਾਹਿਬ।
ਹੂੰ ਸੱਚੀ ਥੱਬੇ ਦਾ ਲੇਵਾ ਬਾਈ,
ਹਾਂਜੀ, ਆਏ ਬੱਤਾ ਜੀ।
ਕਿਆ ਬਾਤ ਆ ਬਾਈ।
ਹੈ ਤਾਂ ਸੂਈ ਕਰਕੇ ਹੀ, ਹੈ ਤਾਂ ਪੁੜਾ ਵੀ ਨਹੀਂ ਚੱਕਿਆ।
ਲੇਵਾ ਡਿਜ਼ਾਈਨ ਦੇਖ ਲੇਵੇ ਦਾ ਕਿ ਨਹੀਂ, ਬਹੁਤ ਸੋਹਣਾ ਲੇਵਾ, ਦੁੱਧ ਵਾਲਾ ਪੀਸ ਆ ਯਾਰ ਕੁੱਲ ਮਿਲਾ ਕੇ।
ਹਾਂਜੀ ਹਾਂਜੀ, ਇੰਨੀ ਚੰਗੀ ਸਾਫ ਸੁਥਰੀ ਨਹੀਂ ਮਿਲਦੀ ਇੰਨੀ, ਦੁੱਧ ਵਾਲਾ ਪੀਸ ਆ ਜੀ। ਨਾ ਪੱਤੇ ਲਾਵੇ, ਠੰਡੀ ਸੀ।
ਹੂੰ ਬਾਕੀ ਫੇਸ ਫੂਸ ਬੜਾ ਪਿਆਰਾ, ਕੱਦ ਕੁੱਦ, ਠੰਡੀ ਸੀਲ, ਕਿਆ ਬਾਤ।
ਹਾਂਜੀ,
ਬਾਹਲੀ ਬਰੀਡ ਆ ਨਾ ਬੈਠ ਕੇ।
ਮਾਂ ਖਾਈ ਇਹ ਚੀਜ਼ ਮਿਲਦੀ ਨਹੀਂ ਜੀ, ਕਿਤੇ ਕਿਤੇ ਮਿਲਦੀ ਹੈ ਜੀ, ਕੋਈ ਕੋਈ ਐਰ ਸ਼ਹਿਰ ਬਹੁਤ ਘੱਟ ਮਿਲਦੀ ਹੈ ਜੀ।
ਸਹੀ ਗੱਲ। ਹੂੰ ਕੀ ਮੁੱਲ ਆ,
ਮਿਲੂਗੀ ਤਾਂ ਲੇਵਾ ਥਣ ਦੀ ਸਾਫ ਮਿਲੂ ਜੀ।
ਕੀ ਮੁੱਲ ਆ ਬੱਬੂ? ਜਾਇਜ਼।
ਡਾਕਟਰ ਸਾਹਿਬ, ਸਾਢੇ ਤਰੇਹਠ ਹਜ਼ਾਰ ਦੀ ਬੱਚੀ ਆਏ, ਮੁੱਲ ਕੋਈ ਸੱਤਰ ਕਰਾ ਲੇ, ਕੋਈ ਬਹੱਤਰ ਕਰਾ ਲੇ, ਭਾਵੇਂ ਪੈਂਹਠ ਕਰਾ ਲੇ।
ਠੀਕ ਆ ਬਾਈ, ਸਾਢੇ ਤਰੇਹਠ ਹਜ਼ਾਰ ਦੀ ਵੈੜ ਬਾਈ ਦੇ ਦਿਆਂਗੇ।
ਹਾਂਜੀ, ਮਸਤ ਐਡੀ ਹੈ ਜੀ, ਛੱਡ ਦੋ ਗੱਲ,
ਹੂੰ ਠੀਕ ਆ। ਤੋਰਾ ਤੂਰਾ ਲੇਵਾ ਲੂਵਾ ਇੱਕ ਨੰਬਰ ਹੈ।
ਕੋਈ ਅੱਚ ਵੀ ਨਹੀਂ ਕਰਨੀ, ਕੁਛ ਨਹੀਂ ਕਰਨਾ, ਆਰਾਮਦਾਰੀ ਵਾਲੀ ਬੈੜ ਆ ਜੀ।
ਹੂੰ
ਆ ਨਿਆਣਾ ਪਾ ਕੇ ਆਪਾਂ ਧਾਰਾ ਮਾਰਾਂਗੇ ਹੁਣ, ਦੇਖੋ ਜੀ ਧਾਰਾ ਪੂਰਾ ਕਿੰਨਾ ਚੰਗਾ।
ਹੂੰ ਕਿਆ ਬਾਤ ਹੈ ਯਾਰ, ਤੋਰਾ ਬੜਾ ਚੰਗਾ ਕਰਨਾ ਹੈ।
ਹਾਂਜੀ, ਬਾਹਲਾ ਚੰਗਾ ਜੀ। ਮੈਂ ਕਿਹਾ ਥਣ ਲੇਵਾ ਤੋਰਾ ਨਾ ਪਤਾ।
ਹੂੰ ਸਹੀ ਗੱਲ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਜਿਹੜੀਆਂ ਬਾਈ ਮਾਰ ਕੇ ਦਿਖਾ, ਮਾਰ ਦੇ ਬਾਈ ਧਾਰਾਂ।
ਲੈ ਵੀ ਡਾਕਟਰ ਸਾਹਿਬ।
ਠੰਡੀ ਬਾਹਲੀ ਆ ਨਾ ਬੱਬੂ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂਜੀ, ਨਿਆਣਾ ਪਾ ਦਿੰਦੇ ਜੀ, ਮੈਂ ਕੋਈ ਚੱਕਰ ਹੀ ਨਹੀਂ,
ਲੈ ਜਿਵੇਂ ਮਰਜ਼ੀ ਨਿਆਣਾ ਪਾਓ।
ਮੈਂ ਟੈਨਸ਼ਨ ਹੀ ਕੋਈ ਨਹੀਂ ਪੂਰਾ ਵੀ।
ਸੂਈ ਸਵਾਈ ਜੇਰ ਬੱਠਲ 'ਚ ਪਈ ਆ, ਬੱਚਾ ਬੱਚੀ ਦੇਤੀ, ਸਾਰੀਆਂ ਗੱਲਾਂ ਓਕੇ।
ਹਾਂਜੀ,
ਥਾਣ ਇੱਕ ਨੰਬਰ, ਹੱਥੀ ਚੋਲਿਓ, ਮਸ਼ੀਨ ਨਾਲ ਚੋਲਿਓ ਕਿ ਨਹੀਂ ਬਾਈ?
ਲੈ ਪੁੱਤ ਓਏ। ਹਾਂਜੀ ਹਾਂਜੀ, ਹਟ ਓਏ।
ਬਾਕੀ ਮੁੱਲ ਵੀ ਜਾਇਜ਼ ਆ, ਆਹ ਮੁੱਲ ਵੀ ਨਹੀਂ ਮਿਲਣਾ ਬੱਬੂ।
ਹਾਂਜੀ, ਨਹੀਂ ਮੁੱਲ ਨਹੀਂ ਮਿਲਣਾ, ਇੰਨੀ ਸਾਫ ਬੈੜ ਨਹੀਂ ਮਿਲਦੀ ਜੀ, ਇਹ ਸਾਫ ਸੁਥਰਾ ਡੰਗਰ ਕਿਤੇ ਕਿਤੇ ਨਿਕਲਦਾ ਜੀ।
ਹੂੰ, ਸਹੀ ਗੱਲ ਆ ਬਾਈ।
ਲੈ ਪੁੱਤ ਓਏ, ਫੜ। ਨਾੜ ਨੂੜ ਦੁੱਧ ਵਾਲੀ ਤੇ ਨਾੜਾਂ ਲੇਵੇ ਤੇ ਬਹੁਤ ਜ਼ਿਆਦਾ ਜੀ, ਦੁੱਧ ਸਤਾਰਾਂ ਅਠਾਰਾਂ ਕਿਲੋ ਬੈੜ ਨੇ ਪਿਆਉਣਾ ਜੀ ਯਾਰ ਯਾਰ ਬੜੀ ਆਰਾਮਦਾਰੀ ਨਾਲ।
ਹੂੰ, ਕੀ ਲੈ ਕੱਲੀ ਕੱਲੀ ਨਾੜ ਨਾ ਬਰੀਕੀ ਚ ਦੇਖ ਲੇਵਾ ਕਿ ਨਹੀਂ।
ਕਿੰਨਾ ਬਰੀਕੀ ਜਿਹੀ ਦੇਖੋ, ਹੈ ਨਹੀਂ ਸਾਫ ਸੁਥਰੀ ਤੇ ਬਰੀਕੀ ਵਾਲਾ ਲੇਵਾ।
ਹਾਂ, ਵਿੱਚੇ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਚ ਦੇ ਥਣ। ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ, ਦੇਖਿਓ।
ਹਾਂ ਜੀ, ਇਹ ਕਿਹੜਾ ਕੋਈ ਗੱਭਣ ਹੈ।
ਹੂੰ
ਚਵਾਈ ਆਪਾਂ ਕਰ ਦਿੰਦੇ ਜੀ ਹੁਣ। ਬੈਠ ਦਾ ਦਿਨੋਂ ਦਿਨ ਨਿਖਰਨਾ ਡਾਕਟਰ ਸਾਹਿਬ, ਜਿਵੇਂ ਜਿਵੇਂ ਦਿਨ ਪਈ ਜਾਣਗੇ ਉਵੇਂ ਨਿਖਰੀ ਤੁਰੀ ਜਾਊ।
ਹੂੰ, ਸਹੀ ਹੈ।
ਲਓ ਜੀ, ਹੁਣ ਥੋੜੇ ਥਣ ਧੋਤੇ ਆ, ਹੁਣ ਨੇੜੇ ਕਰਕੇ ਦਿਖਾਇਓ ਜੀ, ਝੱਗ ਜੀ ਲੱਗੀ ਪਈ ਸੀ।
ਲੈ ਕਿਆ ਬਾਤ।
ਕੱਲਾ ਕੱਲਾ ਥਣ, ਕੋਈ ਫੋਟ ਨਹੀਂ ਛਾਂਗਣੀ।
ਹੂੰ, ਲਓ ਜੀ, ਮਾਰ ਦੋ ਧਾਰਾਂ।
ਚਵਾਈ ਦਿਖਾ ਦਿਓ ਜੀ। ਲਓ ਜੀ, ਮੂਹਰਲੇ ਥਣਾਂ ਦਾ
ਚੋਣ ਬੜਾ ਚੰਗਾ ਹਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬਾਹਲੀ ਠੰਡੀ।
ਮੈਂ ਕਿਹਾ ਜੀ ਅੰਤੋਂ ਭਰਿਆ ਜੀ ਕੰਮ। ਲਓ ਜੀ, ਮਗਰਲੇ ਥਣਾਂ ਦਿਖਾ ਦਿਓ ਚਵਾਈ।
ਮਗਰਲੇ ਥਾਂ ਤੇ ਮਾਰ ਦੋ। ਕਿਆ ਬਾਤ ਹੈ, ਇੱਕ ਨੰਬਰ ਚੋਣ ਹੈ ਕਿ ਨਹੀਂ, ਪੂਰੀ ਨਿਬੜਦੀ ਹੈ ਚ ਬਾਈ, ਪਤਾ ਲੱਗਦਾ ਵੀ ਚੋਣ ਹੁੰਦਾ।
ਮੈਂ ਕਿਹਾ ਜੀ ਅੰਤੋਂ ਹੀ ਭਰਿਆ ਕੰਮ ਜੀ। ਹਾਂਜੀ, ਦੇਖੋ ਜੀ ਦੁੱਧ ਜਾਂਦਾ।
ਮੈਂ ਕਹਿੰਦਾ ਇੱਕ ਨੰਬਰ ਚੋਣ ਆ ਬਾਈ, ਇੱਕ ਨੰਬਰ। ਕਿਆ ਬਾਤ, ਮੋਟਾ ਮੋਟਾ ਚੋਣ, ਠੰਡੀ ਸੀਲ, ਲੇਵਾ ਥਣ ਥਣ ਇੱਕ ਨੰਬਰ।
ਲਓ ਜੀ,
ਲੈ ਕਿਆ ਬਾਤ, ਚਵਾਈ ਇੱਕ ਨੰਬਰ ਆ, ਮੁੱਲ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ।
ਦੇਖੋ ਜੀ, ਖਿੱਚ ਕੇ ਮੁੱਲ ਰੱਖਿਆ ਡਾਕਟਰ ਸਾਹਿਬ, ਹੱਥ ਜੋੜ ਕੇ ਬੇਨਤੀ ਹੈ ਜੀ ਆਪਣੀ ਵੀ ਆਪਣਾ ਮੁੱਲ ਓਨਾ ਕੀ ਹੁੰਦਾ ਜੀ।
ਲੈ ਹੂੰ, ਲੇਵਾ ਦਿਖਾ ਦੇ। ਹੂੰ, ਬੜਾ ਚੰਗਾ ਲੇਵਾ ਹਨਾ।
ਮੈਂ ਕਿਹਾ ਜੀ ਬਾਹਲਾ ਚੰਗਾ ਜੀ।
ਹੂੰ,
ਉਧਰ ਆ ਪੁੱਤ।
ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।